ਸਾਰਿਆਂ ਨੂੰ ਕੀ ਹਾਲ ਚਾਲ ਆ? ਕਹਿੰਦਾ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਨੂੰ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਵੀਹ ਅਕਤੂਬਰ ਨੂੰ ਇਹ ਗਾਣਾ ਆਉਂਦਾ, ਜਿਹ ਤੋਂ ਬਾਅਦ ਗੁਲਾਬ ਸਿੱਧੂ ਤੋਂ ਮਾਫੀ ਮੰਗਾਈ ਜਾਂਦੀ ਆ ਸਰਪੰਚਾਂ ਵੱਲੋਂ, ਹਨਾ, ਜਿਹਨੂੰ ਮੈਂ ਤਾਂ ਕੜਾਮ ਚੌਧਰੀ ਕਹੂੰਗਾ। ਹੁਣ ਕੀ ਹੁੰਦਾ, ਦਸ ਜਨਵਰੀ ਦੀ ਰਾਤ ਨੂੰ ਗੁਲਾਬ ਸਿੱਧੂ ਦੇ ਉੱਤੇ ਅਟੈਕ ਦੀ ਜਦੋਂ ਪਤਾ ਲੱਗਿਆ ਨਾ ਪੁਲਿਸ ਨੂੰ ਵੀ ਗੁਲਾਬ ਸਿੱਧੂ ਉੱਤੇ ਅਟੈਕ ਹੋ ਰਿਹਾ, ਤੇ ਉਹਨਾਂ ਨੇ ਉਹਦੀ ਜਾਂਚ ਕੀਤੀ, ਛਾਣਬੀਣ ਕੀਤੀ ਤੇ ਬੰਦੇ ਲਏ ਚੱਕ, ਤੇ ਉਹਨਾਂ ਨੇ ਗੁਲਾਬ ਸਿੱਧੂ ਨੂੰ ਇੱਕ ਵਿਆਹ ਦੇ ਵਿੱਚ ਨਿਸ਼ਾਨਾ ਬਣਾਉਣਾ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਇਹ ਕੁਛ ਕਿਉਂ ਕਰਨਾ ਸੀ, ਉਹ ਕਹਿੰਦੇ ਵੀ ਅਸੀਂ ਫੇਮ ਫੇਮ ਮਤਲਬ ਜਿਵੇਂ ਸਿੱਧੂ ਮੂਸੇਵਾਲਾ ਪੂਰਾ ਹੋਇਆ ਸੀ ਵਿਚਾਰਾ, ਹਨਾ, ਆਪਣਾ ਭਰਾ, ਉਵੇਂ ਚੀਜ਼ ਗੁਲਾਬ ਸਿੱਧੂ ਨਾਲ ਹੋਣੀ ਸੀ। ਇਹ ਤਾਂ ਸਲੂਟ ਆ ਉੱਥੋਂ ਦੀ ਪੁਲਿਸ ਨੂੰ ਜਿਹਨੇ ਇਹ ਚੀਜ਼ ਕਵਰ ਅਪ ਕੀਤਾ। ਪਰ ਆ ਵਿੱਚ ਇੱਕ ਮੁੰਡਾ ਗੁਰਵਿੰਦਰ ਗਿੱਲ, ਇਹ ਪ੍ਰੋਡਿਊਸਰ ਡੀਐਕਸ ਨਹੀਂ ਜਿਹੜਾ, ਉਹ ਕਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਗੰਦ ਪਾਉਂਦਾ ਰਿਹਾ ਤੇ ਅੱਜ ਕੱਲ੍ਹ ਉੱਥੇ ਪਤਾ ਨਹੀਂ ਕਿਹੜਾ ਕਰ ਰਿਹਾ ਭਗਤੀ ਭੁਗਤੀ, ਉਹਦਾ ਯਾਰ ਦੋਸਤ ਸੀ ਕੋਟ ਦੁੰਨੇ ਤੋਂ। ਇਹ ਇਨਸਾਨ ਨੂੰ ਅੱਜ ਤੋਂ ਮੈਂ ਸੱਤ ਅੱਠ ਸਾਲ ਪਹਿਲਾਂ ਦਾ ਜਾਣਦਾ ਇਹ ਗੁਰਵਿੰਦਰ ਗਿੱਲ ਨੂੰ। ਇਹ ਤਾਂ ਮੈਨੂੰ ਹੁਣ ਪਤਾ ਵੀ ਪਤਾ ਲੱਗਿਆ ਵੀ ਆਹ ਕੰਮਾਂ 'ਚ ਵੜ ਗਿਆ। ਯਾਰ ਤੁਸੀਂ ਦੇਖੋ, ਉਨੱਤੀ ਮਈ ਜਿੰਨੇ ਵੀ ਆ ਮਿਊਜ਼ਿਕ ਜਗਤ ਨਾਲ ਲਾ ਲਓ ਜਾਂ ਜਿੰਨੇ ਵੀ ਆ ਟੋਟਲੀ ਸਾਡੀਆਂ ਬੁੜੀਆਂ ਕੁੜੀਆਂ ਸਾਰੇ ਬਜ਼ੁਰਗ ਸਾਰੇ ਸਿੱਧੂ ਮੂਸੇਵਾਲੇ ਨੂੰ ਹਜੇ ਤੱਕ ਨਹੀਂ ਭੁੱਲੇ ਵੀ ਉਨੱਤੀ ਮਈ ਨੂੰ ਕੋਈ ਬੰਦੇ ਆਉਂਦੇ ਆ ਆਊਟ ਆਫ ਸਟੇਟ ਦੇ ਵਿੱਚ ਸਾਡੇ ਕੁੱਤੇ ਰਲੇ ਤੇ ਉਹਨੂੰ ਆ ਕੇ ਠੋਕ ਜਾਂਦੇ ਆ, ਤੇ ਜਿਹਦਾ ਇਨਸਾਫ ਅੱਜ ਤੱਕ ਉਹਦਾ ਬਾਪੂ ਮੰਗਦਾ ਫਿਰਦਾ। ਤੇ ਤੁਹਾਨੂੰ ਪਤਾ ਸਿਆਸਤ ਵਿੱਚ ਵੀ ਇਸੇ ਕਰਕੇ ਆਉਣਾ ਚਾਹੁੰਦਾ ਵੀ ਮੇਰੇ ਪੁੱਤ ਦਾ ਕਿਤੋਂ ਨਾ ਕਿਤੋਂ ਇਨਸਾਫ ਮਿਲੇ। ਸੇਮ ਹੀ ਚੀਜ਼ ਗੁਲਾਬ ਸਿੱਧੂ ਨਾਲ ਹੋਣ ਲੱਗੀ ਸੀ, ਉਹ ਤਾਂ ਰੱਬ ਨੇ ਚਲੋ ਜਿਵੇਂ ਵੀ ਆ ਰੱਖ ਲਿਆ। ਜਦੋਂ ਉਹ ਇਨਸਾਨ ਨੇ ਲਾਈਨ ਵਿੱਚੋਂ ਡਿਲੀਟ ਕਰਤੀ ਆ, YouTube ਦੇ ਉੱਤੋਂ ਗਾਣਾ ਚੇਂਜ ਹੋ ਗਿਆ, ਉਦੋਂ ਬਾਅਦ ਸਰਪੰਚਾਂ ਦੇ ਵੱਲੋਂ ਉਹ ਤੋਂ ਮਾਫੀ ਵੀ ਮੰਗੀ ਮੰਗ ਲਈ ਜਾਂਦੀ ਆ, ਠੀਕ ਆ, ਜਦੋਂ ਗਾਣਾ ਬਦਲਦਾ ਮਾਫੀ ਮੰਗ ਲਈ ਇੱਕ ਹਿਸਾਬ ਦੀ। ਉਦੋਂ ਬਾਅਦ ਇੱਕ ਸਰਪੰਚ, ਇੱਕ ਆ ਗੁਰਵਿੰਦਰ ਗਿੱਲ ਤੇ ਇੱਕ ਨਾਲ ਹੋਰ ਆ, ਠੀਕ ਆ, ਇਹਨਾਂ ਨੇ ਪਹਿਲਾਂ ਵੀ ਪੁਲਿਸ ਦੱਸਦੀ ਆ ਵੀ ਇਹਨਾਂ ਉੱਤੇ ਫਰੋਤੀਆਂ ਮੰਗਣ ਦੇ ਤੇ ਜਾਂ ਜਿਹੜੇ ਖੋਹਣ ਖੂਹਣ ਦੇ ਇਹ ਪਰਚੇ ਦਰਜ ਆ, ਫੜੇ ਗਏ, ਚੰਗਾ ਹੋਇਆ। ਪਰ ਇੱਥੇ ਹੁਣ ਸੋਚ ਕੇ ਵੇਖੋ ਵੀ ਪੰਜਾਬ ਦੇ ਵਿੱਚ ਹਾਲਾਤ ਕੀ ਚੱਲ ਰਹੇ ਆ। ਜਿਹੜਾ ਕਿਹੜਾ ਆਉਂਦਾ ਚੱਕਦਾ ਅਸਲਾ, ਇਹਨਾਂ ਕੋਲ ਬੱਤੀ ਬੋਰ, ਉਹਦੇ ਕੋਲੇ ਆਹ ਬੋਰ, ਉਹਦੇ ਕੋਲੇ ਆਹ ਬੋਰ, ਆ ਕੇ ਸਾਡੇ ਭੈਣ ਚੋਂ ਛੇ ਛੇ ਫੁੱਟੇ ਮੁੰਡਿਆਂ ਨੂੰ ਚੜ੍ਹ ਜਾਂਦੇ ਗੱਡੀ। ਯਾਰ ਕਿੱਥੇ ਆ ਸਰਕਾਰਾਂ, ਕਿੱਥੇ ਆ? ਇਹ ਤਾਂ ਨਾ ਆਪਾਂ ਪੁਲਿਸ ਨੂੰ ਕਹਿ ਦਿੰਨੇ ਆ, ਪੁਲਿਸ ਕਿਸੇ ਦੇ ਅੰਡਰ ਬੰਨੀ ਹੁੰਦੀ ਆ ਵਿਚਾਰੀ, ਨਹੀਂ ਕਰ ਸਕਦੇ, ਸੌ ਮਜਬੂਰੀਆਂ, ਹਰੇਕ ਦਾ ਪਰਿਵਾਰ ਆ। ਚਲੋ ਕੋਈ ਉਹਦੇ ਹੁੰਦੇ ਆ ਜਿਹੜੇ ਪਰਿਵਾਰ ਨੂੰ ਵੀ ਦੂਜੇ ਪਾਸੇ ਰੱਖ ਕੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਵਾਂਗ ਸੋਚ ਕੇ ਨਾ ਵੀ ਉਹਨਾਂ ਨੇ ਪਰਿਵਾਰ ਵਾਰਤਾ ਸੀ, ਕੋਈ ਚੱਕਰ ਨਹੀਂ, ਮੈਂ ਡਿਊਟੀ ਕਰੂੰਗਾ ਇਮਾਨਦਾਰੀ ਨਾਲ। ਚਲੋ ਉਹ ਹੁੰਦੇ ਆ, ਤੁਹਾਨੂੰ ਪਤਾ ਹਜ਼ਾਰਾਂ ਮਗਰ ਕੋਈ ਦੋ ਚਾਰ, ਪਰ ਦੂਜੇ ਜਿਹੜੇ ਸਾਡੇ ਆ ਉਹਨਾਂ ਦਾ ਕੋਈ ਕਸੂਰ ਨਹੀਂ। ਜਦੋਂ ਉੱਤੋਂ ਪ੍ਰੈਸ਼ਰ ਪੈਂਦਾ ਵਿਚਾਰਿਆਂ ਨੂੰ ਕਰਨਾ ਪੈਂਦਾ। ਪਰ ਹੁਣ ਆਹ ਜਿਹੜਾ ਗੁਲਾਬ ਸਿੱਧੂ ਵਾਲੇ ਕੇਸ ਦੇ ਵਿੱਚ ਮੈਂ ਨਾ ਉੱਥੇ ਜਲੇਬੀ ਪੋਲਾ ਜਿੱਥੇ ਕਵਰ ਹੋਏ ਆ, ਮੈਂ ਸਲੂਟ ਕਰਦਾ ਸੱਚੀ ਦਿਲੋਂ ਐਦਾਂ ਦੇ ਪ੍ਰਸ਼ਾਸਨ ਨੂੰ, ਐਦਾਂ ਦੀ ਪੁਲਿਸ ਨੂੰ, ਜਿਨ੍ਹਾਂ ਨੇ ਵਾਰਦਾਤ ਹੋਣ ਤੋਂ ਪਹਿਲਾਂ ਹੀ ਬੰਦਾ ਕਵਰ ਕਰ ਲਿਆ। ਤੇ ਜੇ ਇਹ ਵਾਰਦਾਤ ਹੋ ਜਾਂਦੀ ਨਾ ਬਈ, ਰੱਬ ਨਾ ਕਰੇ ਇਹ ਕੁਛ ਹੋ ਜਾਂਦਾ, ਮਿਊਜ਼ਿਕ ਇੰਡਸਟਰੀ ਸਾਡੀ ਜਿਹੜੀ ਅੱਜ ਪੰਜਾਬੀ ਆਹ ਲੈਵਲ ਤੇ ਜਾ ਰਹੀ ਹੈ ਨਾ ਵੀ ਹਰੇਕ ਬਾਲੀਵੁੱਡ ਫਿਲਮ ਦੇ ਵਿੱਚ ਸਾਡੇ ਇੱਕ ਪੰਜਾਬੀ ਗਾਣੇ ਬਿਨਾਂ ਫਿਲਮ ਚੱਲਦੀ ਨਹੀਂ ਬਾਲੀਵੁੱਡ। ਹੁਣ ਤਾਂ ਇੱਥੋਂ ਤੱਕ ਕਿ ਸਾਊਥ ਵਿੱਚ ਵੀ ਪੰਜਾਬੀ ਗਾਣਾ ਲੈਣਾ ਹੀ ਪੈਂਦਾ ਜਾਂ ਗਵਾਉਣਾ ਹੀ ਪੈਂਦਾ ਪੰਜਾਬ ਦੇ ਸਿੰਗਰ ਤੋਂ। ਤੇ ਮਿਊਜ਼ਿਕ ਇੰਡਸਟਰੀ ਵਿੱਚ ਜੇ ਗੁਲਾਬ ਸਿੱਧੂ ਵਾਲੀ ਆਹ ਹਰਕਤ ਹੋ ਜਾਂਦੀ ਨਾ, ਮਰਨ ਹੋ ਜਾਣਾ ਸੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਸਾਰੀ ਬਹਿ ਜਾਣੀ ਸੀ, ਕਿਉਂਕਿ ਡਰ ਹੀ ਆਹ ਲੈਵਲ ਤੇ ਪੈ ਜਾਣਾ ਸੀ। ਇਹ ਤਾਂ ਸਲੂਟ ਆ ਪੁਲਿਸ ਨੂੰ ਜਿਨ੍ਹਾਂ ਨੇ ਕਵਰ ਕੀਤਾ, ਤੇ ਇੱਥੋਂ ਸਲ- ਉਹਨਾਂ ਨੂੰ ਸਲੂਟ ਆ ਤੇ ਸਰਕਾਰ ਨੂੰ ਬੇਨਤੀ ਆ ਵੀ ਆਹ ਲਾਅ ਐਂਡ ਆਰਡਰ ਆ ਕੀ ਚੱਲ ਰਿਹਾ ਸਾਡੇ ਪੰਜਾਬ ਦੇ ਵਿੱਚ। ਸਾਡੇ ਸਿੰਗਰਾਂ ਤੋਂ ਜਿਹੜਾ ਕਿਹੜਾ ਉਹ ਵਿਚਾਰੇ ਸ਼ੋਅ ਲਾਉਂਦੇ ਆ, ਆਪਦੇ ਗਾਣੇ ਗਾਉਂਦੇ ਆ, ਮਿਹਨਤ ਕਰਦੇ ਆ, ਪੈਸਾ ਕਮਾਉਂਦੇ ਆ, ਜਿਹੜਾ ਕਿਹੜਾ ਫਰੋਤੀ ਮੰਗ ਲੈਂਦਾ, ਕਰੋੜ ਦੇ ਦੇ, ਦੋ ਕਰੋੜ ਦੇ ਦੇ, ਤਿੰਨ ਕਰੋੜ ਦੇ ਦੇ, ਕਿੱਧਰ ਨੂੰ ਜਾਂਦਾ ਪਿਆ ਕੰਮ ਫਿਰ ਇੱਥੋਂ ਵਿਚਾਰੇ ਸਿੰਗਰ। ਹੁਣ ਸਿੰਗਰ ਕਿਸੇ ਦਾ ਸਿੰਗਰ ਬਣਨ ਨੂੰ ਜੀ ਨਹੀਂ ਕਰਦਾ, ਫਿਰ ਅਗਲਾ ਕਹਿੰਦਾ ਜੇ ਮੈਂ ਤਰੱਕੀ ਵੀ ਕਰ ਗਿਆ ਕਰ- ਕਰਨੀ ਤਾਂ ਫੇਰ ਆਹ ਚੀਜ਼ ਆ, ਆਹ ਕੰਮ ਆ। ਆਹ ਤਿੰਨ ਜਾਣੇ ਫੜੇ ਆ ਤੇ ਇਹਨਾਂ ਦੀਆਂ ਸ਼ਕਲਾਂ ਵੇਖ ਲਓ। ਤੇ ਇਹਦੇ ਵਿੱਚ ਆ ਜਿਹੜਾ ਗੁਰਵਿੰਦਰ ਗਿੱਲ ਆ, ਇਹ ਤਾਂ ਉਹ ਪ੍ਰੋਡਿਊਸਰ ਨਾਲ ਹੁੰਦਾ ਸੀਗਾ ਤੇ ਇਹ ਤਾਂ ਗੰਦ ਹੀ ਬਹੁਤ ਜ਼ਿਆਦਾ ਪਾਉਂਦੇ ਰਹੇ ਸਟਾਰਟਿੰਗ ਦੇ ਵਿੱਚ ਵੀ, ਤੇ ਹੁਣ ਵੀ ਜਿਹੜਾ ਗੰਦ ਆ ਵੀ ਗੰਦਾ ਕੰਮ ਹੀ ਕੀਤਾ। ਤੇ ਪਰ ਬਹੁਤ ਕੁਛ ਮਾੜਾ ਚੱਲ ਰਿਹਾ ਪੰਜਾਬ 'ਚ, ਬਹੁਤ ਕੁਛ ਮਾੜਾ ਚੱਲ ਰਿਹਾ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਸਲੂਟ ਆ ਜਿਨ੍ਹਾਂ ਨੇ ਇਹ ਪਹਿਲਾਂ ਪਹਿਲਾਂ ਕਵਰ ਅਪ ਕਰ ਲਿਆ।